ਸੋ ਤੀਆਂ ਤੀਜ ਦੀਆਂ ਲੱਗ ਚੁੱਕੀਆਂ, ਤੁਸੀਂ ਪਿੱਛੇ ਦੇਖ ਸਕਦੇ ਹੋ, ਸੋਹਣੀਆਂ ਸੋਹਣੀਆਂ ਮੁਟਿਆਰਾਂ ਸਜੀਆਂ ਧਜੀਆਂ ਬੈਠੀਆਂ ਨੇ। ਸਭ ਨੇ ਆਪਣੀ ਪਰਫਾਰਮੈਂਸ ਜਿਹੜੀ ਹੈ ਦਿਖਾਈ ਹੈ ਤੇ ਇਸ ਵੇਲੇ ਸਾਡੇ ਨਾਲ ਇੰਸਟਾਗ੍ਰਾਮ ਦੇ ਸਟਾਰ ਨਵਨੀਤ ਰੰਧੇ ਹੋਰੀ ਵੀ ਇੱਥੇ ਮੌਜੂਦ ਹੈ। ਸੋ ਸਾਰਿਆਂ ਦੀ ਗੱਲਬਾਤ ਆਪਾਂ ਸੁਣਾਵਾਂਗੇ ਕਿ ਕਿੱਦਾਂ ਦਾ ਲੱਗਿਆ ਇਸ ਤੀਆਂ ਦੇ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ। ਇੱਥੋਂ ਹੀ ਸ਼ੁਰੂ ਕਰ ਲੈਂਦੇ ਹਾਂ ਆਪਾਂ। ਕਿੱਦਾਂ ਲੱਗਿਆ ਤੁਹਾਨੂੰ ਇੱਥੇ ਪਹੁੰਚ ਕੇ ਤੇ ਆਪਣਾ ਨਾਮ ਵੀ ਦੱਸ ਦਿਓ।
ਮੇਰਾ ਨਾਮ ਡਿੰਪਲ ਹੈ। I enjoyed a lot, ਬਹੁਤ ਮਜ਼ਾ ਆਇਆ ਮੈਨੂੰ।
ਬੱਚੇ ਨੇ ਇੰਜੋਏ ਕੀਤਾ?
ਹਾਂ, ਕੀਤਾ।
हाँ।
ਕਿਵੇਂ ਲੱਗਿਆ?
बहुत अच्छा।
ਬਹੁਤ ਅੱਛਾ ਲੱਗਿਆ, full enjoy. Okay, so Aman ma'am, ਤੁਸੀਂ ਤੇ ਪਰਿਵਾਰ ਇਕੱਠਾ ਕੀਤਾ ਹੋਇਆ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਨੂੰ ਦੇਖ ਰਹੇ ਆ ਜੋ ਤੁਸੀਂ ਸਾਨੂੰ ਜੁਆਇਨ ਕਰਨ ਆਏ ਹੋ, thank you very much. ਤੁਹਾਡੇ ਕਰਕੇ ਸਾਡੀਆਂ ਰੌਣਕਾਂ ਹੋਰ ਵੱਧ ਜਾਂਦੀਆਂ ਨੇ। ਪਰਿਵਾਰ ਮੇਰਾ ਸੱਚੀ ਇੱਕ ਤੋਂ ਅਸੀਂ ਸ਼ੁਰੂ ਕੀਤਾ ਸੀ ਤੇ ਅੱਜ ਤੁਹਾਡੇ ਸਾਹਮਣੇ ਆ ਪਰਿਵਾਰ ਵਾਕਈ
ਥੋੜੇ ਥੋੜੇ ਦਿਨਾਂ ਬਾਅਦ ਪਰਿਵਾਰ ਦੇ ਵਿੱਚ ਜੀ ਵੱਧ ਰਹੇ ਨੇ।
ਬਹੁਤ ਵੱਧ ਗਏ ਨੇ। ਸੌਰੀ, ਪਹਿਲਾਂ ਤਾਂ ਜਿਹੜੇ ਹਜੇ ਵੀ ਅਸੀਂ ਕਿੰਨੇ ਜਣਿਆਂ ਨੂੰ ਜਵਾਬ ਦੇ ਕੇ ਆਏ ਆ, ਮੈਨੂੰ ਬਹੁਤ ਫੀਲ ਹੋਇਆ ਕਿਉਂਕਿ ਹਾਲ ਤੁਸੀਂ ਵੀ ਦੇਖ ਰਹੇ ਹੋ ਹਨਾ, ਹਾਲ ਛੋਟਾ ਹੋਣ ਕਰਕੇ ਤੇ ਆਪਾਂ ਅਰੇਂਜਮੈਂਟ ਸਿਰਫ 35 ਤੋਂ ਸ਼ੁਰੂ ਕੀਤਾ ਸੀ, ਅੱਜ ਆਪਾਂ 75 ਆ। ਦੇਖੋ ਤੁਸੀਂ ਵੀ ਇੰਨੀ ਰੌਣਕ ਲੱਗ ਜਾਂਦੀ ਆ। ਤੇ ਹੁਣ ਆਪਾਂ 11 ਨੂੰ ਫੇਰ ਕਰ ਰਹੇ ਆ ਮੋਹਾਲੀ ਦੇ ਵਿੱਚ, ਜਿਹੜੇ ਰਹਿ ਗਏ ਹੁਣ ਉਹ ਸਾਰੇ ਉੱਥੇ ਜੁਆਇਨ ਕਰ ਰਹੇ ਨੇ।
ਵਧੀਆ ਲੱਗਦਾ ਹੈ, ਇੰਨਾ ਵੱਡਾ ਪਰਿਵਾਰ ਬਣਾਇਆ, ਸੁੱਖ ਰੱਖੇ ਰੱਬ, ਤੇ ਹਨਾ ਸਭ ਨੂੰ ਆਪਾਂ ਘਰੋਂ ਇੱਥੇ ਲਿਆ ਕੇ ਇੰਜੋਏ ਕਰਵਾਉਂਦੇ ਹਾਂ, ਮੌਕਾ ਮਿਲਦਾ ਘਰ ਦੇ ਕੰਮਾਂ ਕਾਰਾਂ ਚੋਂ ਬਾਹਰ ਨਿਕਲ ਕੇ ਆਪਣੇ ਵਾਸਤੇ ਸਮਾਂ ਕੱਢਣ ਦਾ।
ਬਹੁਤ ਜ਼ਿਆਦਾ ਵਧੀਆ, ਟੱਚ ਵੁੱਡ, ਐਵੇਂ ਦਾ ਪਰਿਵਾਰ ਮਿਲਣਾ ਬਹੁਤ ਔਖਾ ਹੈ। ਆਪਾਂ ਪਰਿਵਾਰ ਆਪਣੇ ਪਰਿਵਾਰ ਦੇ ਨੂੰ ਤਾਂ ਸਾਰੇ ਹੀ ਲਾਈਕ ਕਰਦੇ ਆ ਹਨਾ, ਉਹ ਪਤਾ ਹੀ ਆ। ਹੁਣ ਜਿਹੜੇ ਉਹ ਪਰਿਵਾਰ ਸੀ ਉਹ ਟੁੱਟਦੇ ਜਾ ਰਹੇ ਨੇ ਤੇ ਜਿਹੜਾ ਇਹ ਪਰਿਵਾਰ ਇਕੱਠਾ ਹੋ ਰਿਹਾ ਇਹਦੇ ਵਰਗੀ ਰੀਸ ਨਹੀਂ ਹੈਗੀ। ਇੰਨੀਆਂ ਖੁਸ਼ੀਆਂ ਮਿਲਦੀਆਂ ਨੇ ਮੈਨੂੰ, ਸਾਰੇ ਆਪਣੇ ਲੱਗਦੇ। ਇਹਨਾਂ ਦਾ ਇੱਕ ਮੈਸੇਜ ਆਉਂਦਾ, ਮੈਂ ਕੁਛ ਕਰਦੀ ਹਾਂ, ਮੈਨੂੰ ਹੁੰਦਾ ਨਹੀਂ ਮੈਂ ਪਹਿਲਾਂ ਰਿਪਲਾਈ ਕਰਨਾ। ਮੈਨੂੰ ਹਰ ਇੱਕ ਦੇ ਕਾਲ ਅਟੈਂਡ ਕਰਨਾ, ਜੇ ਮੇਰੇ ਤੋਂ ਨਹੀਂ ਕਈ ਵਾਰੀ ਬਾਈ ਚਾਂਸ ਨਹੀਂ ਹੋਈ, ਮੈਨੂੰ ਹੁੰਦਾ ਨਹੀਂ ਮੈਂ ਕਾਲ ਕਰਨੀ ਆ। ਮੈਂ ਆਪਦੇ ਪੇਕੇ ਫੋਨ ਕਰਾਂ ਨਾ ਕਰਾਂ, ਇਹਨਾਂ ਨਾਲ ਮੇਰੀ ਗੱਲ ਜ਼ਰੂਰ ਹੁੰਦੀ ਆ ਸਾਰਿਆਂ ਨਾਲ।
ਆਪਣੇ ਹਾਸਿਆਂ ਦਾ ਪਿਟਾਰਾ ਵੀ ਪੁੱਜਿਆ ਹੋਇਆ ਅੱਜ, ਕੀ ਕਹੋਗੇ ਇਹਨਾਂ ਬਾਰੇ?
ਹਾਸਿਆਂ ਦੇ ਪਟਾਰੇ ਨੂੰ ਨਾ ਬਹੁਤ ਟਾਈਮ ਤੋਂ ਫੋਲੋ ਕਰਦੇ ਸੀ, ਪਰ ਆਪਾਂ ਨੂੰ ਹੁੰਦਾ ਨਾ ਕਿ ਰੱਬ ਆਪਣੇ ਆਪ ਮੇਲ ਮਿਲਾਉਂਦਾ ਹਨਾ, ਤੇ ਨਵਨੀਤ ਭੈਣ ਦੀ ਨੇਚਰ ਵੀ ਐਵੇਂ ਦੀ ਹੈ ਵੀ ਇਹਨਾਂ ਨੂੰ ਜਦੋਂ ਮੈਸੇਜ ਕਰੋ, ਸਭ ਤੋਂ ਕੀ ਜ਼ਰੂਰੀ ਹੁੰਦਾ ਵੀ ਆਪਾਂ ਨੂੰ ਕੋਈ ਰਿਪਲਾਈ ਦੇ ਰਿਹਾ। ਜਿਹੜੀ ਉਹ ਚੀਜ਼ ਹੈ ਨਾ ਇਹਨਾਂ ਦੀ, ਉਹ ਮੈਨੂੰ ਨਹੀਂ ਲੱਗਦਾ ਹੋਰ ਕਿਸੇ ਦੇ ਵਿੱਚ ਹੈਗੀ ਆ। ਤੇ ਇੰਨੀ ਸਾਫ਼ ਸੁਥਰੀ ਜਿਹੜੀ ਹਾਸਿਆਂ ਦੀ ਪਟਾਰੀ ਆ, ਰੱਬ ਕਰੇ ਵੀ ਇੰਨੀਆਂ ਦੁਆਵਾਂ ਲੱਗਣ, ਇੰਨੀਆਂ ਦੁਆਵਾਂ ਲੱਗਣ, ਜਿੱਥੋਂ ਇਹਨਾਂ ਦੀ ਮੰਜ਼ਿਲ ਹੈ ਨਾ ਜਲਦੀ ਪਹੁੰਚਣ। ਆਪਣੇ ਸ਼ੋਅ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਆਪਦੀ ਮੰਜ਼ਿਲ ਮਿਲੇ ਜਲਦੀ।
ਜੋ ਗੱਲਾਂ ਤੁਸੀਂ ਇਹਨਾਂ ਬਾਰੇ ਕਹੀਆਂ ਨਾ ਵੀ ਛੇਤੀ ਰਿਪਲਾਈ ਕਰਦੇ ਨੇ, ਸੌਫਟ ਨੇਚਰ ਹੈ, ਬਿਲਕੁਲ ਉਹੀ ਗੱਲਾਂ ਅਸੀਂ ਸਟੇਜ ਤੇ ਤੁਹਾਡੇ ਬਾਰੇ ਸੁਣੀਆਂ।
ਹਾਂਜੀ, ਮੈਨੂੰ ਹੁੰਦਾ ਹੈ ਕਿ ਮੈਨੂੰ ਚਾਹੇ ਕੋਈ ਜਾਣਦਾ ਚਾਹੇ ਨਹੀਂ, ਚਾਹੇ ਇੰਸਟਾ ਹੈ, ਫੇਸਬੁੱਕ ਹੈ, WhatsApp ਹੈ, ਮੈਨੂੰ ਹੁੰਦਾ ਵੀ ਨਹੀਂ, ਮੇਰੇ ਹੱਥ 'ਚ ਫੋਨ ਹੈ ਨਾ, ਮੈਂ ਕਿਸੇ ਨੂੰ ਇਗਨੋਰ ਨਹੀਂ ਕਰਦੀ। ਮੇਰੇ ਹੱਥ 'ਚ ਫੋਨ ਹੈ, ਤੁਸੀਂ ਰਿਪਲਾਈ ਕਰੋ। ਇਹ ਨਾ ਸ਼ੋਅ ਕਰੋ ਕਿ ਮੈਂ ਬਹੁਤ ਬਿਜ਼ੀ ਹਾਂ, ਮੈਂ 5 ਮਿੰਟ ਬਾਅਦ ਰਿਪਲਾਈ ਕਰਨਾ। ਉਹ ਮੇਰੇ ਨੂੰ ਕੁਆਲਿਟੀ ਨਾ ਖੁਦ ਨੂੰ ਅੱਛੀ ਲੱਗਦੀ ਹੈ, ਨਾ ਕਿਸੇ ਦੀ ਚੰਗੀ ਲੱਗਦੀ। ਤੇ ਨਵਨੀਤ ਭੈਣ 'ਚ ਸੱਚੀ ਉਹ ਕੁਆਲਿਟੀ ਹੈਗੀ ਆ ਵੀ ਇਹ ਨਾਲ ਦੀ ਨਾਲ ਫੀਡਬੈਕ, ਨਾਲ ਦੀ ਨਾਲ ਆਪਣਾ ਰਿਪਲਾਈ ਆਉਂਦਾ ਹੀ ਆਉਂਦਾ ਜੋ ਵੀ ਹੁੰਦਾ।
ਚਲੋ ਥੋੜੀ ਜਿਹੀ ਫੰਕਸ਼ਨ ਬਾਰੇ ਫੀਡਬੈਕ ਇਹਨਾਂ ਤੋਂ ਵੀ ਲੈਣੇ ਆ। ਸੋ ਨਵਨੀਤ ਜੀ, ਕਿੱਦਾਂ ਲੱਗਿਆ ਆ ਕੇ ਇੱਥੇ?
ਬਹੁਤ ਵਧੀਆ ਲੱਗਾ, ਸਾਰੀਆਂ ਭੈਣਾਂ ਨੂੰ ਮਿਲ ਕੇ ਮੈਨੂੰ ਬਹੁਤ ਅੱਛਾ ਲੱਗਾ ਤੇ ਬਹੁਤ ਇੰਜੋਏ ਕੀਤਾ। ਮੇਰੀਆਂ ਟੈਨਸ਼ਨਾਂ ਵੀ ਕਈ ਦੂਰ ਹੋ ਗਈਆਂ ਇੱਥੇ ਆ ਕੇ। ਮੈਨੂੰ ਭੈਣ ਨੇ ਪਹਿਲਾਂ ਹੀ ਕਿਹਾ ਸੀ, ਕਹਿੰਦੀ ਕਦੀ ਆਪਣੇ ਲਈ ਵੀ ਟਾਈਮ ਕੱਢ ਲੈਣਾ ਚਾਹੀਦਾ ਦੀਦੀ, ਕਹਿੰਦੇ ਕਿ ਹਾਂ, ਕਹਿੰਦੇ ਤੁਸੀਂ ਆਪਣੇ ਲਈ ਟਾਈਮ ਕੱਢੋ, ਇੰਜੋਏ ਕਰਨ ਆਓ। ਤੇ ਮੈਂ ਕਿਹਾ ਜ਼ਰੂਰ ਜੀ, ਤੇ ਮੈਂ ਬਹੁਤ ਇੰਜੋਏ ਕੀਤਾ, ਮੈਨੂੰ ਬਹੁਤ ਮਜ਼ਾ ਆਇਆ। Thank you so much ਜੀ।
ਕੋਈ ਖਾਸ ਮੈਸੇਜ ਦੇਣਾ ਚਾਹੁੰਦੇ ਹੋ ਉਹ ਕੁੜੀਆਂ ਨੂੰ, ਆਪਣੀਆਂ ਧੀਆਂ ਜਿਹੜੀਆਂ ਇੰਜੋਏ ਨਹੀਂ ਕਰ ਪਾ ਰਹੀਆਂ?
ਨਹੀਂ, ਮੈਂ ਸਾਰੀਆਂ ਨੂੰ ਇਹੋ ਕਹਿਣਾ ਚਾਹੂੰਗੀ ਭੈਣਾਂ ਨੂੰ ਕਿ ਵੇਖੋ, ਜ਼ਿੰਦਗੀ ਜਿਹੜੀ ਨਾ ਇਹ ਜਿਉਣ ਲਈ ਬਣੀ ਆ। ਕਿਤੇ ਨਾ ਕਿਤੇ ਘਰ ਦੀਆਂ ਜ਼ਿੰਮੇਵਾਰੀਆਂ ਇੱਕ ਤੀਵੀਂ ਸਿਰ ਤੇ ਹੁੰਦੀਆਂ, ਸੁਆਣੀ ਸਿਰ ਤੇ ਹੁੰਦੀਆਂ, ਪਰ ਉਹਨਾਂ ਜ਼ਿੰਮੇਵਾਰੀਆਂ ਦੇ ਵਿੱਚ ਆਪਣੇ ਲਈ ਟਾਈਮ ਜ਼ਰੂਰ ਕੱਢੋ ਤੇ ਇੰਜੋਏ ਕਰੋ ਜ਼ਿੰਦਗੀ ਨੂੰ ਤੇ ਖੁੱਲ੍ਹ ਕੇ ਜਿਓ। ਇਹ ਨਾ ਹੋਵੇ ਇਹ ਲੱਗੇ ਵੀ ਯਾਰ ਸਾਲ ਕੱਟੀ ਜਾਣ ਡੇ ਆ ਪਰ ਕੁਝ ਹੋ ਨਹੀਂ ਰਿਹਾ, ਜ਼ਿੰਦਗੀ ਐ ਹੀ ਲੰਘੀ ਜਾਣ ਡਈ। ਜ਼ਿੰਦਗੀ ਕੱਟਣੀ ਨਹੀਂ, ਜ਼ਿੰਦਗੀ ਜੀਣੀ ਹੈ। ਜ਼ਰੂਰ ਜ਼ਰੂਰ ਜੀ, ਸਾਰੀਆਂ ਭੈਣਾਂ ਨੂੰ ਮੈਂ ਇਹੋ ਕਹੂੰਗੀ ਵੀ ਇੰਜੋਏ ਕਰੋ। ਤੀਆਂ ਦਾ ਤਿਉਹਾਰ ਤੇ ਇੱਕ ਬਹਾਨਾ ਆ ਹਨਾ ਉਹਨਾਂ ਟੈਨਸ਼ਨਾਂ ਨੂੰ ਭੁਲਾਉਣ ਦਾ। ਪੁਰਾਣੇ ਜ਼ਮਾਨੇ 'ਚ ਵੀ ਐਂ ਹੁੰਦਾ ਸੀ ਵੀ ਨਨਾਣਾਂ ਆ ਗਈਆਂ, ਭਾਬੀਆਂ ਆ ਗਈਆਂ, ਇਕੱਠੀਆਂ ਹੋ ਗਈਆਂ, ਘੜੀ ਥੋੜ੍ਹੇ ਦਿਨ ਪੇਕੇ ਰਹਿ ਜਾਂਦੀਆਂ ਸੀਗੀਆਂ ਤੇ ਉਹਨਾਂ ਦੀਆਂ ਟੈਨਸ਼ਨਾਂ ਦੂਰ ਹੋ ਜਾਂਦੀਆਂ ਸੀ। ਸੋ ਇਸ ਤਰ੍ਹਾਂ ਅੱਜ ਵੀ ਅਸੀਂ ਜਿਸ ਤਰ੍ਹਾਂ ਮਿਲ ਕੇ ਸਾਰੀਆਂ ਨੇ ਆਪਣੀਆਂ ਟੈਨਸ਼ਨਾਂ ਦੂਰ ਕੀਤੀਆਂ, ਖੁੱਲ੍ਹ ਕੇ ਨੱਚੀਆਂ, ਸੋ ਇਦਾਂ ਦੇ ਸਬੱਬ ਬਣਾਉਂਦੇ ਰਹਿਣੇ ਚਾਹੀਦੇ ਆ। ਸੋ ਇਦਾਂ ਦੀਆਂ ਅਮਨਪ੍ਰੀਤ ਭੈਣ ਵਰਗੀਆਂ ਹੋਣਾ ਚਾਹੀਦਾ ਵਾ, ਜਿਹੜੀਆਂ ਇਦਾਂ ਦੇ ਪਰ ਇਕੱਠੇ ਕਰਦੀਆਂ ਨੇ ਚੀਜ਼ਾਂ ਹਨਾ। ਸੋ ਇਹ ਬਹੁਤ ਵਧੀਆ ਗੱਲ ਹੈ, ਬਹੁਤ ਮਜ਼ਾ ਲੱਗਾ ਮੈਨੂੰ ਆ ਕੇ।
ਗੱਲਾਂ ਵਾਧੂ ਨੇ ਪਰ ਸਮਾਂ ਥੋੜਾ ਜਿਹਾ ਘੱਟ ਹੈ, ਤਾਂ ਆਪਾਂ ਇੱਕ ਇੱਕ ਕਰਕੇ ਸਾਰਿਆਂ ਨਾਲ ਕਰਦੇ ਹਾਂ। ਤੁਹਾਨੂੰ ਕਿੱਦਾਂ ਲੱਗਿਆ ਤੇ ਕੀ ਨਾਮ ਹੈ?
ਰੁਚਿਕਾ ਨਾਮ ਹੈ ਮੇਰਾ ਤੇ ਮੈਂ ਫਸਟ ਟਾਈਮ ਇੱਥੇ ਆਈ ਹਾਂ।
ਕਿੱਦਾਂ ਲੱਗਿਆ?
ਬਹੁਤ ਵਧੀਆ ਲੱਗਿਆ, ਬਹੁਤ ਇੰਜੋਏ ਕਰਿਆ। ਸਭ ਤੋਂ ਵੱਡੀ ਗੱਲ ਹੈ ਕਿ ਟੈਨਸ਼ਨ ਕੋਈ ਵੀ ਨਹੀਂ, ਮਤਲਬ ਖੁੱਲ ਕੇ ਡਾਂਸ ਕੀਤਾ, ਖੁੱਲ ਕੇ ਬਹੁਤ ਮਜ਼ਾ ਆਇਆ।
ਕੋਈ ਵੀ ਨਹੀਂ। ਵੈਸੇ ਇੱਥੇ ਨੈਟਵਰਕ ਨਹੀਂ ਆ ਰਿਹਾ, ਸਭ ਤੋਂ ਵੱਡੀ ਟੈਨਸ਼ਨ ਫੋਨ ਗਿਆ ਹਨਾ।
ਹਾਂ, ਸਭ ਤੋਂ ਵੱਡੀ ਗੱਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਨਵਜੋਤ ਹੈ।
ਹਾਂਜੀ।
ਅਸੀਂ ਹਰ ਸਾਲ ਤੀਜ ਮਨਾਉਣ ਜਾਂਦੇ ਹਾਂ ਹਰ ਸਾਲ। ਅੱਜ ਅਸੀਂ ਤੀਜ ਮਨਾਉਣ ਇੱਥੇ 35C ਵਿੱਚ ਅਮਨਪ੍ਰੀਤ ਦੇ ਆਰਗੇਨਾਈਜ਼ਰ ਸਾਹਿਬ ਦੇ ਅੰਡਰ ਆਏ ਹਾਂ। ਮੈਨੂੰ ਬਹੁਤ ਅੱਛਾ ਲੱਗ ਰਿਹਾ ਅਤੇ ਮੈਨੂੰ ਬਹੁਤ ਗਰਵ ਮਹਿਸੂਸ ਹੋ ਰਿਹਾ ਕਿ ਬਹੁਤ ਹੀ ਟਰੈਡੀਸ਼ਨਲ ਤਰੀਕੇ ਨਾਲ ਤੀਆਂ ਮਨਾਈਆਂ ਗਈਆਂ। ਮੈਨੂੰ ਪੰਜਾਬੀ ਹੋਣ 'ਤੇ ਆਪਦੀ ਪੰਜਾਬੀਅਤ 'ਤੇ ਮਾਣ ਹਾਸਿਲ ਹੈ ਅਤੇ ਹਰ ਸਾਲ ਅਸੀਂ ਇੱਥੇ ਆਈਂ ਤੀਜ ਮਨਾਉਣ ਆਉਂਦੇ ਰਹਾਂਗੇ। ਸ਼ੁਕਰੀਆ।
ਗਿੱਧਾ ਬਹੁਤ ਸਾਰਾ ਦੇਖਿਆ, ਡਾਂਸ ਹੋਇਆ, ਭੰਗੜਾ ਹੋਇਆ, ਇੰਜੋਏ ਕੀਤਾ ਹਨਾ। ਤੇ ਹੁਣ ਥੋੜਾ ਜਿਹਾ ਗਿੱਧਿਆਂ ਦੀ ਰਾਣੀ ਨਾਲ ਗੱਲਾਂ ਮਾਰ ਲੈਂਦੇ ਹਾਂ। ਹੋਰ ਕੀ ਹਾਲ ਚਾਲ ਤੁਹਾਡੇ?
ਵਧੀਆ ਜੀ, ਬਹੁਤ ਵਧੀਆ ਜੀ।
ਤੁਹਾਨੂੰ ਤਾਂ ਗਿੱਧਿਆਂ ਦੀ ਰਾਣੀ ਦਾ ਵੈਸੇ ਹੀ ਖਿਤਾਬ ਮਿਲ ਗਿਆ।
ਹਾਂਜੀ ਹਾਂਜੀ, ਮਿਲ ਗਿਆ ਜੀ, ਮਿਲ ਗਿਆ, ਅੱਜ ਮਿਲ ਗਿਆ।
ਕੀ ਕਹਿਣਾ ਚਾਹੋਗੇ, ਇੱਥੇ ਪਹੁੰਚੇ ਹੋ, ਇੰਜੋਏ ਕੀਤਾ, ਕਿੰਨਾ ਕੁ ਕੀਤਾ?
ਬਹੁਤ ਇੰਜੋਏ ਕੀਤਾ। ਇੱਕ ਇੱਕ ਹਫ਼ਤਾ ਪਹਿਲਾਂ ਹੀ ਸਾਡੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਪਾਰਲਰ ਜਾਣਾ, ਕੱਪੜੇ ਸਵਾਉਣੇ, ਜੁਐਲਰੀ ਇਕੱਠੀ ਕਰਨੀ, ਛੁੱਟੀਆਂ ਅਰੇਂਜ ਕਰਾਉਣੀਆਂ, ਘਰ ਵਾਲਿਆਂ ਨੂੰ ਕਿੱਦਾਂ ਮਨਾਉਣਾ ਹੈ ਕਿ ਅਸੀਂ ਇਸ ਦਿਨ ਜਾਣਾ ਹੈ, ਤੁਹਾਨੂੰ ਸੰਡੇ ਆਪ ਹੀ ਸਪੈਂਡ ਕਰਨਾ ਪੈਣਾ ਇਸ ਵਾਰ।
ਹਾਂ,
ਤੇ ਉਹ ਸਾਰਾ ਕੁਝ ਦੇਖਦੇ ਹੋਏ ਮਤਲਬ ਇੱਦਾਂ ਹੁੰਦਾ ਹੈ ਕਿ ਜਦੋਂ ਇਹ ਦਿਨ ਹੁੰਦਾ, ਇੱਕ ਵਿਆਹ ਵਾਂਗੂ ਲੰਘਦਾ, ਵਿਆਹ ਵਰਗਾ ਚਾਅ ਹੁੰਦਾ ਇਸ ਦਿਨ ਦਾ।
ਬਿਲਕੁਲ।
ਮਤਲਬ 2 ਦਿਨ ਪਹਿਲਾਂ ਹੀ ਸਾਨੂੰ ਇੱਦਾਂ ਲੱਗਦਾ ਨੀਂਦ ਆਣੀ, ਕੱਲ੍ਹ ਸਾਰੀ ਰਾਤ ਨੀਂਦ ਨਹੀਂ ਆਈ ਵੀ ਹਾਏ ਨਹੀਂ ਸਵੇਰੇ ਪਾਰਲਰ ਵੀ ਜਾਣਾ ਹੈ, ਕੱਪੜੇ ਵੀ ਪ੍ਰੈਸ ਹੋਣੇ ਚਾਹੀਦੇ ਹੈ, ਧੋਬੀ ਵੀ ਨਾ ਚਲਾ ਜਾਵੇ।
ਹਾਂ, ਐਦਾਂ ਕਰਨਾ ਹੈ, ਉੱਦਾਂ ਕਰਨਾ ਹੈ।
ਹਾਂ, ਬਹੁਤ ਬਹੁਤ ਹੀ ਕੰਮ ਹੁੰਦੇ ਨੇ।
ਅੱਛਾ, ਜਿਹੜਾ ਤੁਸੀਂ ਗਿੱਧਾ ਕਰਦੇ ਹੋ, ਜਿੱਦਾਂ ਪਤਾ ਕਿ ਕੱਲ ਨੂੰ ਫੰਕਸ਼ਨ ਹੈ, ਤੁਸੀਂ ਪਹਿਲਾਂ ਤਿਆਰੀ ਕਰਦੇ ਹੋ ਜਾਂ ਵੈਸੇ ਮੌਕੇ ਤੇ ਚੌਕੇ ਵਾਲੀ ਗੱਲ ਹੈ?
ਇਹ ਐਕਚੁਅਲੀ ਮੇਰੇ ਰੋਮ ਰੋਮ 'ਚ ਵਸਿਆ ਹੀ ਹੋਇਆ ਹੈ। ਮੈਂ ਸੱਭਿਆਚਾਰ ਨਾਲ ਮੈਨੂੰ ਬਹੁਤ ਪਿਆਰ ਹੈ। ਜਦ ਮੈਂ 5th 6th ਸੀ, ਉਦੋਂ ਦੀ ਮੈਂ ਇਹ ਗਿੱਧੇ ਪਾ ਰਹੀ ਹਾਂ।
ਵੇਖਣ 'ਚ ਲੱਗਦਾ ਪੂਰਾ ਵੀ ਪਿਆਰ ਹੈ।
ਬਹੁਤ ਪਿਆਰ ਹੈ ਮੈਨੂੰ। ਮੇਰੇ ਘਰ ਵੀ ਮੈਨੂੰ ਇਹੀ ਕਹਿੰਦੇ ਕਿ ਜਦ ਜਦੋਂ ਅਗਸਤ ਆਉਂਦਾ, ਤੇਰਾ ਸਾਰਾ ਦਿਨ ਸੱਭਿਆਚਾਰ ਹੀ ਚੱਲਦਾ ਤੇਰੇ ਫੋਨ 'ਤੇ ਵੀ। ਔਰ ਨਾਈਟ ਡਿਊਟੀ 'ਚ ਵੀ ਜਦ ਮੈਂ ਫ੍ਰੀ ਹੁੰਦੀ ਹਾਂ ਰਾਤ ਨੂੰ, ਜਦੋਂ ਨੀਂਦ ਦੇ ਝੋਕੇ ਆਉਂਦੇ ਨੇ, ਤਾਂ ਫਿਰ ਮੈਂ ਸਭ ਤੋਂ ਪਹਿਲਾਂ ਤਾਂ ਇਹੀ ਦੇਖਦੀ ਹਾਂ ਕਿ ਮੈਂ ਪਹਿਲਾਂ ਫਟਾਫਟ ਕਿਤੇ ਗਾਣੇ ਦੇਖ ਲਾਂ, ਲੋਕ ਗੀਤ ਦੇਖ ਲਾਂ, ਕਿਉਂਕਿ ਮੈਨੂੰ ਬਹੁਤ ਪਿਆਰ ਹੈ, ਮੈਨੂੰ ਇਹਨਾਂ 'ਚੋਂ ਬਹੁਤ ਕੁਛ ਮਿਲਦਾ।
ਕਦੇ ਹੋਇਆ ਕਿ ਰੋਟੀ ਪਾਣੀ ਬਣਾ ਰਹੇ ਹੋਵੋ ਘਰ ਦੇ ਵਿੱਚ, ਜਿੱਦਾਂ ਦਾਲ ਸਬਜ਼ੀ ਬਣਦੀ ਆ, ਉਹਦੇ ਵਿੱਚ ਗਿੱਧੇ ਨੂੰ ਕਦੇ ਜੋੜ ਕੇ ਕੁਝ ਕੀਤਾ ਹੋਵੇ ਪਰਫਾਰਮੈਂਸ ਖੁਦ ਘਰ ਦੇ ਵਿੱਚ ਇਕੱਲਿਆਂ ਨੇ?
ਹਾਂ, ਕਰਦੀ ਰਹਿੰਦੀ ਜਦੋਂ ਘਰ ਕੋਈ ਨਹੀਂ ਹੁੰਦਾ ਹੈਗਾ। ਕਈ ਵਾਰ ਬਸ ਜਿਵੇਂ ਕੜ੍ਹੀ ਬਣਦੀ ਹੁੰਦੀ ਹੈ, ਬੈਠੇ ਬੈਠੇ ਗਾਣੇ ਲਾ ਲਈਦੇ ਨੇ, FM ਲੱਗਿਆ ਹੋਇਆ, ਜਦੋਂ ਪੰਜਾਬੀ ਆਉਂਦੀ ਹੈ ਤਾਂ ਫਿਰ ਮਤਲਬ ਪੰਜਾਬੀ ਗਾਣਾ ਉਹਨਾਂ 'ਤੇ ਬਹੁਤ ਖੁਸ਼ੀ ਹੁੰਦੀ ਹੈ। ਪਹਿਲਾਂ ਉਹਨੂੰ ਸੁਣੀਦਾ, ਫਿਰ ਬਾਕੀ ਦੇ ਕੰਮ ਕਰੀਦੇ ਨੇ।
ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ?
ਹਾਂਜੀ, ਮੈਂ ਮੈਸੇਜ ਆਪਣੇ ਭੈਣਾਂ ਨੂੰ ਜ਼ਰੂਰ ਦੇਣਾ ਚਾਹੁੰਦੀ ਹਾਂ ਕਿ ਇਹ ਸੱਭਿਆਚਾਰ ਨਾਲ ਜੁੜੇ ਰਹੋ, ਇਹ ਸਾਨੂੰ ਬਹੁਤ ਕੁਝ ਦਿੰਦਾ ਹੈ। ਸੱਭਿਆਚਾਰ ਨਾਲ ਜੁੜੇ ਰਹਿਣਾ ਹੀ ਸਾਡੇ ਵਿਰਸੇ ਦੀ ਸੰਭਾਲਣਾ ਹੀ ਹੈ। ਅਤੇ ਜਿਹੜਾ ਅਮਨਪ੍ਰੀਤ ਦੀਦੀ ਨੇ ਇੱਕ ਇਹ ਬਹੁਤ ਵੱਡਾ ਕਦਮ ਚੁੱਕਿਆ ਹੋਇਆ, ਬਹੁਤ ਸੋਹਣਾ ਹੈ। ਹਰ ਵਾਰ ਕੁਛ ਨਿਆ, ਨਵੇਂ ਚਿਹਰੇ ਮਿਲਦੇ ਨੇ, ਨਵਾਂ ਸਿੱਖਣ ਨੂੰ ਮਿਲਦਾ ਹੈ, ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਪਿੱਤਲ ਦੇ ਭਾਂਡੇ, ਜਿੱਦਾਂ ਦੀਦੀ ਨੇ ਸਾਰਾ ਸੱਭਿਆਚਾਰ ਇੱਥੇ ਦਿਖਾਇਆ ਹੋਇਆ ਸੀਗਾ, ਇਹ ਬਹੁਤ ਹੀ ਅੱਛੀ ਚੀਜ਼ ਸੀਗੀ। ਔਰ ਇਹ ਮਤਲਬ ਦੇਖ ਕੇ ਸਾਰਿਆਂ ਨੂੰ ਹੈਰਾਨੀ ਵੀ ਹੁੰਦੀ ਸੀ ਕਿ ਇਹ ਚੀਜ਼ਾਂ ਅੱਜ ਕੱਲ੍ਹ ਹੈ ਨਹੀਂ, ਪਰ ਫਿਰ ਵੀ ਇਹ ਹੋਂਦ 'ਚ ਆ ਗਈਆਂ ਨੇ ਕਿਤੇ ਨਾ ਕਿਤੇ।
Thank you so ਮੱਚ, ਬਹੁਤ ਵਧੀਆ ਲੱਗਿਆ ਤੁਹਾਡਾ ਡਾਂਸ ਵੀ, ਗਿੱਧਾ ਵੀ, ਤੇ ਤੁਸੀਂ ਵੈਸੇ ਹੀ ਬਹੁਤ ਸੋਹਣੇ ਲੱਗ ਰਹੇ ਹੋ।
Thank you very much.
ਬਾਕੀ ਗੱਲਬਾਤ ਕਰਕੇ ਤੇ ਹੋਰ ਵਧੀਆ ਲੱਗਿਆ।
Thank you, thank you very much ma'am, thank you.
ਕੀ ਨਾਮ ਹੈ?
ਮਨੀਸ਼ਾ।
ਕਿੱਥੋਂ ਆਏ ਹੋ?
ਮੈਂ ਪੰਜਾਬ ਤੋਂ।
ਅੱਛਾ, ਪੰਜਾਬ ਤੋਂ। ਤੇ ਇਹ ਇੱਥੇ ਪਹਿਲੀ ਵਾਰ ਆਏ ਹੋ ਜਾਂ ਇਸ ਤੋਂ ਪਹਿਲਾਂ ਵੀ ਜੁੜੇ ਹੋ?
ਫਸਟ ਟਾਈਮ ਮੈਂ ਆਈ ਹਾਂ।
ਅੱਛਾ, ਕਿੱਦਾਂ ਲੱਗਿਆ ਐਕਸਪੀਰੀਅੰਸ ਫਸਟ ਟਾਈਮ ਦਾ?
ਬਹੁਤ ਸੋਹਣਾ, ਇੱਦਾਂ ਲੱਗ ਰਿਹਾ ਕਿ ਪੰਜਾਬ ਦਾ ਕਲਚਰ ਇੰਨਾ, ਚਰਖਾ, ਇਹ ਛੱਜਣਾ, ਇਹ ਸਭ ਮਤਲਬ अभी भी जिंदा है, ये तो मैं सोच ही नहीं पा रही हूँ। बहुत अच्छा लग रहा है ਸੀਰੀਅਸਲੀ। ਹਾਂ।
ਕੁਝ ਕਹਿਣਾ ਚਾਹੁੰਦੇ ਹੋਵੋ?
ਤੀਜਾਂ ਦੀਆਂ ਸਭ ਨੂੰ ਵਧਾਈਆਂ ਤੇ ਕਲਚਰ ਜਿੰਦਾ ਰੱਖਣ ਵਾਸਤੇ ਸਾਨੂੰ ਇਹੋ ਜਿਹੇ ਪ੍ਰੋਗਰਾਮ ਕਰਨੇ ਚਾਹੀਦੇ, ਜ਼ਰੂਰ ਕਰਨੇ ਚਾਹੀਦੇ ਹੈ।
ਤੇ ਜਿੱਦਾਂ ਚਲੋ ਸਾਡੀਆਂ ਮਾਵਾਂ ਭੈਣਾਂ ਹੋ ਗਈਆਂ, ਸਾਰਾ ਦਿਨ ਘਰੇ ਰੋਟੀ ਸਬਜ਼ੀ 'ਚ ਲੱਗੀਆਂ ਰਹਿਣੀਆਂ, ਕਦੇ ਜਰਾਬਾਂ ਮੰਗ ਲਈਆਂ, ਕਿਸੇ ਨੇ ਕੱਪੜੇ ਮੰਗ ਲਏ, ਹਨਾ, ਰੁੱਝੀਆਂ ਹੁੰਦੀਆਂ ਨੇ, ਬਿਲਕੁਲ ਟਾਈਮ ਨਹੀਂ ਹੁੰਦਾ। ਉਹਨਾਂ ਨੂੰ ਕੁਝ ਕਹੋ ਕਿ ਆਓ ਵੀ ਇੰਜੋਏ ਕਰੀਏ।
ਬਿਲਕੁਲ ਆਓ, ਸਭ ਕੁਝ ਛੱਡ ਕੇ ਆਓ।
ਆਓ, ਘਰਦਿਆਂ ਨੂੰ ਕਹਿ ਦਿਓ ਕਿ ਸੰਡੇ ਕੱਟ ਲਓ ਪਰ ਇੱਕ ਦਿਨ।
ਇੱਕ ਵਾਰ ਤਾਂ ਛੱਡ ਕੇ ਆਓ, 2 ਘੰਟੇ ਤਾਂ ਜ਼ਰੂਰ ਕੱਢੋ, ਕਿਉਂਕਿ ਤੁਸੀਂ ਇੱਕ ਦੂਜੇ ਰੈਂਡਮਲੀ ਇੱਕ ਤਾਂ ਚਿਹਰੇ ਐਸੇ ਨਵੇਂ ਨਵੇਂ ਚਿਹਰੇ ਦੇਖਣੇ ਨੂੰ ਮਿਲਦੇ, ਨਵੇਂ ਸ਼ਿੰਗਾਰ, ਨਵਾਂ ਸਾਰੀ ਰੌਣਕਾਂ। It's a very good, seriously.
ਥੋੜਾ ਜਿਹਾ ਸਟਾਈਲ ਫੋਲੋ ਹੋ ਜਾਂਦਾ ਨਾ ਵੀ ਦੇਖੀਏ ਕੱਪੜੇ ਉਸਨੇ ਐਦਾਂ ਪਾਏ, ਮੈਂ ਵੀ ਐਦਾਂ ਲਊਂ।
Yes, traditional ਕਿ ਮੈਂ ਵੀ ਇੱਦਾਂ ਲਊਂਗੀ, ਟ੍ਰੈਡੀਸ਼ਨਲ ਫੋਲੋ ਹੋ ਜਾਂਦਾ ਹੈ। It's very very nice.
Nice to meet you, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
Thank you so much, thank you.
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦਿੰਦੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ।
ਜਿੱਡੇ ਪਿਆਰ ਨਾਲ ਤੁਸੀਂ ਬੋਲੀ ਪਾ ਕੇ ਮੁੰਡੇ ਨੂੰ ਰਾਜੀ ਹੋਣ ਲਈ ਕਿਹਾ ਨਾ, ਅਗਲੇ ਨੇ ਗੁੱਸਾ ਨਹੀਂ ਕਰਨਾ, ਉਹਨੇ ਮੰਨ ਹੀ ਜਾਣਾ।
ਸਾਡੀ ਗੁੱਤ ਪੱਟ ਦੇਣੀ ਹੈ।
ਨਹੀਂ, ਮੈਂ ਕਿਹਾ ਮਾਈਕ 'ਚ ਤਾਂ ਆਵਾਜ਼ ਆ ਹੀ ਜਾਏਗੀ, ਅਸੀਂ ਇਸ ਲਈ ਸਲੋ ਬੋਲੇ।
ਨਾ, ਉਹਦਾ ਮੁੰਡੇ ਨੇ ਰਾਜੀ ਹੋ ਹੀ ਜਾਣਾ, ਉਹਨੇ ਕਹਿਣਾ ਕੋਈ ਚੱਕਰ ਵਾਲੀ ਗੱਲ ਨਹੀਂ।
ਸਹੀ ਗੱਲ ਹੈ, ਹਾਂ।
ਕਿੱਦਾਂ ਲੱਗਿਆ ਅੱਜ ਫੰਕਸ਼ਨ ਦੇ ਵਿੱਚ ਆ ਕੇ?
ਬਹੁਤ ਅੱਛਾ ਲੱਗਿਆ, ਬਹੁਤ, ਅਸੀਂ ਬਹੁਤ ਇੰਜੋਏ ਕਰਿਆ।
ਅਸੀਂ ਤਾਂ ਫਸਟ ਸੈਕਿੰਡ ਟਾਈਮ ਆਏ ਆ, ਪਰ ਇਹਨਾਂ ਨੂੰ ਅਸੀਂ ਫਸਟ ਟਾਈਮ ਨਾਲ ਲੈ ਕੇ ਆਏ ਆ, ਕਿਉਂਕਿ
ਹਾਂਜੀ।
ਤੁਹਾਡਾ ਫਰਸਟ ਐਕਸਪੀਰੀਅੰਸ ਕਿੱਦਾਂ
ਬਹੁਤ ਵਧੀਆ ਹੁੰਦੀ ਹੈ।
ਹਾਂਜੀ, ਬਹੁਤ ਅੱਛਾ ਲੱਗਿਆ।
ਲੱਗਿਆ?
ਮਤਲਬ ਜਿਵੇਂ ਲੋਕੀ ਆਪਣੇ ਕਲਚਰ ਨੂੰ ਭੁੱਲਦੇ ਜਾ ਰਹੇ ਆ ਨਾ, ਇਹ ਤੀਜ ਆਰਗੇਨਾਈਜ਼ ਕਰਕੇ ਮਤਲਬ ਸਾਨੂੰ ਆਪਣੇ ਕਲਚਰ ਨਾਲ ਜੋੜੀ ਰੱਖਦੇ ਨੇ।
ਸਹੀ ਗੱਲ ਹੈ।
ਤੋ ਇਹ ਬਹੁਤ ਅੱਛਾ ਲੱਗਿਆ।
ਘਰੋਂ ਟਾਈਮ ਨਿਕਲ ਗਿਆ ਆਉਣ ਦਾ?
ਬਹੁਤ ਮੁਸ਼ਕਿਲ ਨਾਲ।
ਬੜੀ ਮੁਸ਼ਕਿਲ ਨਾਲ ਕੱਢਿਆ, ਬ੍ਰੇਕਫਾਸਟ, ਲੰਚ ਸਾਰਾ ਬਣਾ ਕੇ ਆਇਆ ਤਾਂ ਅਸੀਂ ਉਰੇ ਆਏ ਆ।
ਲੇਕਿਨ ਅਸੀਂ ਬਸ ਛੱਡ ਆਏ ਕਿ ਅੱਜ ਜਾਣਾ ਹੈ, ਇੰਜੋਏ ਕਰਨਾ ਹੈ।
ਜਾਣਾ ਤੇ ਜਾਣਾ।
ਹਾਂ, ਛੱਡ ਆਏ ਬਸ।
ਹਾਂ, ਸਹੀ ਗੱਲ ਹੈ।
ਹੋਰ ਤੁਸੀਂ ਸਭ ਨੇ ਇੰਜੋਏ ਕੀਤਾ?
ਬਹੁਤ
ਬਹੁਤ ਮਜ਼ਾ।
ਬਹੁਤ ਖੂਬ ਇੰਜੋਏ ਕਰਿਆ।
ਤੁਸੀਂ ਤੇ ਡਾਂਸ ਹੀ ਬਹੁਤ ਸੋਹਣਾ ਕੀਤਾ ਹੈ।
ਮੈਨੇ ਅੱਛਾ ਜੀ, thank you. ਤੁਸੀਂ ਦੇਖਿਆ?
ਪ੍ਰੈਕਟਿਸ ਕਿੰਨੇ ਦਿਨਾਂ ਤੋਂ ਪ੍ਰੈਕਟਿਸ ਚੱਲ ਰਹੀ?
ਮੈਂ ਦੇਖਿਆ, ਅਸੀਂ ਇੱਥੇ ਸੀ, ਅਸੀਂ ਦੇਖਿਆ ਹੈ।
ਅੱਛਾ।
ਅਸੀਂ ਦੇਖਿਆ ਸੀ, ਪਰ ਉਸ ਟਾਈਮ ਅਸੀਂ ਖਾਣ 'ਚ ਰੁੱਝ ਗਏ ਸੀ।
ਅੱਛਾ ਅੱਛਾ ਜੀ, ਨਹੀਂ, ਬਹੁਤ ਇੰਜੋਏ ਕਰਿਆ।
ਕਿੰਨੇ ਦਿਨਾਂ ਤੋਂ ਪ੍ਰੈਕਟਿਸ ਕਰ ਰਹੇ ਸੀਗੇ ਨਾ, ਆਉਣ ਦੀ ਪ੍ਰੈਕਟਿਸ, ਗਿੱਧੇ ਦੀ ਪ੍ਰੈਕਟਿਸ, ਤਾਂ ਕਰਕੇ ਬਸ ਇਕੱਠੇ।
ਸਾਰੇ ਇਕੱਠੇ ਹੀ ਹੈ।
ਅੱਜ ਚੈਨ ਦੀ ਨੀਂਦ ਆਊਗੀ।
ਵੀ ਨਿਬੜ ਗਿਆ, ਟਰੋਫੀਆਂ ਲੈ ਲਈਆਂ, ਬਸ ਸ਼ਾਂਤੀ।
ਦੇਖੋ,
ਬਹੁਤ ਵਧੀਆ ਲੱਗਿਆ ਸਭ ਨਾਲ ਗੱਲ ਕਰਕੇ, ਉਮੀਦ ਹੈ ਕਿ ਤੁਸੀਂ ਇੰਜੋਏ ਕੀਤਾ।
ਫਿਰ ਮਿਲਾਂਗੇ।
ਨਹੀਂ, ਮਿਲਾਂਗੇ, ਜ਼ਰੂਰ ਮਿਲਾਂਗੇ ਆਪਾਂ। Okay, thank you.
Shruti ma'am.
ਕਰਦਾ ਸਟਾਰਟ। ਸੋ ਟੀਚਰ ਜੀ ਨੂੰ ਕਿੱਦਾਂ ਲੱਗਿਆ? ਆਪਾਂ ਦੂਸਰੀ ਵਾਰ ਮਿਲੇ ਆ ਨਾ।
ਹਾਂ, ਆਪਾਂ ਮਿਲੇ ਤਾਂ ਦੂਸਰੀ ਵਾਰ ਆ, ਲੇਕਿਨ ਮੈਂ ਤਿੰਨ ਚਾਰ ਫੰਕਸ਼ਨਸ ਅਟੈਂਡ ਕਰ ਚੁੱਕੀ ਹਾਂ। ਸੀਰੀਅਸਲੀ, ਅੱਜ ਦਾ ਵੀ ਸੁਪਰ ਸੀਗਾ, ਬਹੁਤ ਹੀ ਅੱਛਾ ਇਹ ਅਰੇਂਜਮੈਂਟ ਸੀਗਾ। ਮੈਮ ਨੇ ਬਹੁਤ ਅੱਛਾ ਅਰੇਂਜਮੈਂਟ ਪ੍ਰੋਪਰ ਪ੍ਰਾਈਜ਼ਸ ਦਾ ਵੀ ਕੀਤਾ ਹੋਇਆ ਸੀ ਔਰ ਸਭ ਨੇ ਬਹੁਤ ਮਜ਼ਾ ਲਿੱਤਾ। ਬਹੁਤ ਹੀ ਅੱਛਾ ਸੀ ਔਰ ਤੁਸੀਂ ਵੀ ਬਹੁਤ ਅੱਛੇ ਹੋ।
ਤੁਸੀਂ ਕੀ ਕਹਿਣਾ ਚਾਹੋਗੇ?
मेरे को भाषा नहीं समझ में आती, पर मैं इंजॉय करती हूँ और मैं यहाँ इंजॉय करने आती हूँ और मैंने इंजॉय किया।
आपने बताया कि आपको भाषा नहीं समझ आती, आपको नहीं पता कि म्यूजिक पे क्या चल रहा है, लेकिन आप स्टेप्स तो सबसे मैच कर लेते हो, वो कैसे?
मैं बीट को समझती हूँ बस, और कुछ नहीं समझ आता मुझे। मुझे सिर्फ बीट अच्छी लगती है और मैं बीट पे नाचती हूँ।
ਇਹੀ ਤਾਂ ਅਸਲੀ ਕਲਾਕਾਰ ਹੁੰਦਾ ਹੈ।
यहाँ unity is diversity over here. <laughs>
ਤੁਸੀਂ ਫੁੱਲ ਇੰਜੋਏ ਕੀਤਾ?
ਬਹੁਤ ਬਹੁਤ ਇੰਜੋਏ ਕੀਤਾ।
ਅੱਛਾ, ਜਿਹੜੀਆਂ ਆਪਣੀ ਘਰੇ ਮਾਵਾਂ ਭੈਣਾਂ ਬੈਠੀਆਂ ਨੇ ਰੋਟੀ ਸਬਜ਼ੀ ਵਾਲੀਆਂ, ਉਹਨਾਂ ਵਾਸਤੇ ਕੋਈ ਖਾਸ ਮੈਸੇਜ ਦਿਓ।
ਮੈਂ ਉਹਨਾਂ ਵਾਸਤੇ ਇਹ ਕਹਿਣਾ ਚਾਹਾਂਗੀ, ਇੱਕ ਇਹ ਇਹੋ ਜਿਹਾ ਈਵੈਂਟ ਹੈ ਜਿਹਦੇ ਵਿੱਚ ਸਾਨੂੰ ਸਭ ਨੂੰ ਇੱਕ ਆਪਸ਼ਨ ਮਿਲਦੀ ਹੈ ਕਿ ਅਸੀਂ ਬਾਹਰ ਨਿਕਲੀਏ, ਥੋੜ੍ਹਾ ਆਪਣੇ ਆਪ ਨੂੰ ਐਕਸਪਲੋਰ ਕਰੀਏ, ਥੋੜ੍ਹਾ ਸਾਨੂੰ ਪਤਾ ਲੱਗੇ ਕਿ ਬਾਹਰ ਚੱਲ ਕੀ ਰਿਹਾ। ਅਤੇ ਸਾਡੇ ਇੱਕ ਨਹੀਂ, ਬਹੁਤ ਸਾਰੇ ਫਰੈਂਡਸ ਬਣਦੇ ਆ, ਅਸੀਂ ਸੋਸ਼ਲ ਹੁੰਦੇ ਹਾਂ। ਅੱਜ ਕੱਲ੍ਹ ਡਿਪਰੈਸ਼ਨ ਇੰਨਾ ਕੁਛ ਹੋ ਰਿਹਾ, ਉਹਦਾ ਇਹੀ ਪ੍ਰੋਬਲਮ ਹੈ, ਉਹ ਇਕੱਲੇ ਘਰ ਬੈਠੇ ਆ। ਉਹਨਾਂ ਨੂੰ ਆਪਣੇ ਘਰ ਦੀ ਜ਼ਿੰਦਗੀ ਤੋਂ ਬਾਹਰ ਨਿਕਲਣਾ ਚਾਹੀਦਾ ਹੈ, ਇਹੋ ਜਿਹੇ ਫੰਕਸ਼ਨਸ 'ਚ ਆਉਣਾ ਚਾਹੀਦਾ ਤਾਂ ਕਿ ਉਹ ਇੱਦਾਂ ਇੰਜੋਏ ਕਰ ਸਕਣ। ਬਹੁਤ ਮਜ਼ਾ ਆਉਂਦਾ ਹੈ।
ਟੀਚਰ ਜੀ ਨੇ ਅੱਜ ਸੰਡੇ ਦੀ ਬੱਚਿਆਂ ਨੂੰ ਵੀ ਛੁੱਟੀ ਦਿੱਤੀ ਤੇ ਨਾਲੇ ਆਪ ਛੁੱਟੀ ਲੈ ਲਈ। ਘਰ ਦੇ ਵਿਚਾਰੇ ਸੋਚਦੇ ਨੇ ਅੱਜ ਸਾਡੀਆਂ ਡਿਊਟੀਆਂ ਲੱਗ ਗਈਆਂ ਰੋਟੀ ਤੇ।
ਬਹੁਤ ਉਹਨਾਂ ਦੀ ਡਿਊਟੀ ਲਗਾ ਕੇ ਆਏ ਹਾਂ ਅਸੀਂ, ਉਹਨਾਂ ਨੂੰ ਛੱਡਿਆ ਅੱਜ ਅਸੀਂ।
ਅੱਛਾ, ਕੀ ਕੀ ਕੰਮ ਤੇ ਲਾਈ ਡਿਊਟੀ?
ਬੇਟੀ ਦਾ ਪੇਪਰ ਹੈ, ਉਹਦੀ ਡਿਊਟੀ ਲਗਾ ਕੇ ਆਈ ਹਾਂ ਕਿ ਆਪਣਾ ਕੰਮ ਕਰੇਗੀ। ਬੇਟਾ ਆਪਣੀ ਤਿਆਰੀ ਕਰ ਰਿਹਾ ਤੇ ਫਾਦਰ ਦੀ ਡਿਊਟੀ ਹੈ ਦੋਨਾਂ ਨੂੰ ਦੇਖਣਾ।
ਰੋਟੀ ਪਾਣੀ ਬਣਾ ਕੇ ਆਇਓ?
ਪੂਰਾ।
ਬਸ ਫਿਰ ਉਹ ਐ ਨਾ ਵੀ ਚਲੋ ਆਏ ਜ਼ਰੂਰ ਆ ਪਰ ਕੰਮ ਨਿਬੇੜ ਕੇ ਆਏ ਆ।
ਕੰਮ ਨਿਬੇੜ ਕੇ, ਸਵੇਰੇ ਸਵੇਰੇ ਮਾਰਨਿੰਗ 'ਚ ਸਾਰਾ ਕੰਮ ਨਿਬੇੜ ਕੇ ਫੇਰ ਆਏ ਹਾਂ ਇੱਥੇ। ਇੱਦਾਂ ਨਹੀਂ ਆ।
ਵਧੀਆ ਲੱਗਿਆ ਪੂਰਾ?
ਬਹੁਤ ਬਹੁਤ ਮਜ਼ਾ ਆਇਆ। ਗਿੱਧਾ ਅਸੀਂ ਬਹੁਤ ਅੱਛਾ ਕੀਤਾ। ਐਕਚੁਅਲੀ ਮੈਮ ਨੇ ਕੀ ਕੀਤਾ, ਸਾਨੂੰ ਔਨਲਾਈਨ ਗਿੱਧਾ ਪ੍ਰੈਕਟਿਸ ਕਰਵਾਈ ਔਰ ਜਿਹੜੀ ਔਨਲਾਈਨ ਗਿੱਧੇ ਦੇ ਵਿੱਚ ਸੀਗੇ ਨਾ, ਸਭ ਨੇ ਇੰਨਾ ਅੱਛਾ ਪ੍ਰੀਪੇਅਰ ਕੀਤਾ ਨਾ, ਔਰ ਤੁਹਾਡੇ ਸਾਹਮਣੇ ਤੁਸੀਂ ਵੇਖਿਆ ਵੀ ਹੋਣਾ, ਬਹੁਤ ਹੀ ਅੱਛਾ ਅਸੀਂ ਕੀਤਾ।
ਨਾਈਸ ਟੂ ਮੀਟ you. ਬਹੁਤ ਬਹੁਤ ਵਧੀਆ ਲੱਗਿਆ ਤੁਹਾਡੇ ਸਾਰਿਆਂ ਨਾਲ ਹੀ ਗੱਲਬਾਤ ਕਰਕੇ।
Thank you so much. ਤੁਸੀਂ ਵੀ ਬਹੁਤ ਅੱਛੇ ਹੋ ਔਰ sir we. Thank you sir.